ਹਾਂਜੀ, ਜੋ ਭਾਈ ਗੁਰਮੀਤ ਸਿੰਘ ਬੁੱਕਣਵਾਲਾ ਨੇ ਇਸ ਸਮੇਂ ਭਾਈ Amritpal ਸਿੰਘ ਦੇ ਨਾਲ ਉਹ ਸੈਂਟਰਲ ਜੇਲ੍ਹ ਡਿਬਰੂਗੜ੍ਹ 'ਚ ਨਜ਼ਰਬੰਦ ਨੇ। ਤਾਂ ਜੋ ਉਹਨਾਂ ਤੇ ਜੋ ਦੂਸਰੀ ਵਾਰ NSA ਲਾਈ ਗਈ ਸੀ, ਜੋ 13 ਮਾਰਚ 2024 ਨੂੰ ਲਾਈ ਗਈ ਸੀ, ਤਾਂ ਉਸ ਦੇ ਨਵੇਂ ਗਰਾਊਂਡ ਸੀ। ਪਿਛਲੀ NSA ਜੋ ਜੇਲ੍ਹ 'ਚ ਸੀ, ਤਾਂ ਉਸ ਤੋਂ ਬਾਅਦ ਨਵੀਂ NSA ਲਾ ਦਿੱਤੀ। ਅੱਜ ਹੀ ਦੇਖੋ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚੋਂ ਲੱਖਾਂ ਹਜ਼ਾਰਾਂ ਫੋਨ ਫੜੇ ਜਾਂਦੇ ਨੇ। ਬੜੇ ਵੱਡੇ ਗੈਂਗਸਟਰ ਨੇ ਇੰਟਰਵਿਊ ਕਰ ਦਿੱਤੀ ਬੜੇ ਇੱਕ ਨੈਸ਼ਨਲ ਮੀਡੀਆ ਤੇ। ਹਾਂਜੀ, ਜੋ ਭਾਈ ਗੁਰਮੀਤ ਸਿੰਘ ਬੁੱਕਣਵਾਲਾ ਨੇ ਇਸ ਸਮੇਂ ਭਾਈ Amritpal ਸਿੰਘ ਦੇ ਨਾਲ ਉਹ ਸੈਂਟਰਲ ਜੇਲ੍ਹ ਡਿਬਰੂਗੜ੍ਹ 'ਚ ਨਜ਼ਰਬੰਦ ਨੇ। ਤਾਂ ਜੋ ਉਹਨਾਂ ਤੇ ਜੋ ਦੂਸਰੀ ਵਾਰ NSA ਲਾਈ ਗਈ ਸੀ, ਜੋ 13 ਮਾਰਚ 2024 ਨੂੰ ਲਾਈ ਗਈ ਸੀ, ਤਾਂ ਉਸ ਦੇ ਨਵੇਂ ਗਰਾਊਂਡ ਸੀ। ਪਿਛਲੀ NSA ਜੋ ਜੇਲ੍ਹ 'ਚ ਸੀ, ਤਾਂ ਉਸ ਤੋਂ ਬਾਅਦ ਨਵੀਂ NSA ਲਾ ਦਿੱਤੀ। ਤਾਂ ਉਸ ਨੂੰ ਅੱਜ ਜੋ ਮਾਨਯੋਗ ਹਾਈ ਕੋਰਟ ਚੈਲੰਜ ਕੀਤਾ ਸੀ ਤੇ ਜੋ ਆਨਰੇਬਲ ਚੀਫ ਜਸਟਿਸ ਸਾਹਿਬ ਨੇ ਉਹਨਾਂ ਦੀ ਕੋਰਟ 'ਚ ਕੇਸ ਸੀ, ਤਾਂ ਉਹਨਾਂ ਨੇ ਜੋ ਜਵਾਬ ਤਲਬੀ ਕੀਤੀ ਹੈ, ਜਿੰਨੇ ਵੀ ਉਸ 'ਚ ਜਿਹੜੇ ਉੱਤਰਾਧਿਕਾਰੀ ਨੇ, ਰਿਸਪੋਂਡੈਂਟਸ ਨੇ, ਚਾਹੇ ਉਹ ਪੰਜਾਬ ਸਰਕਾਰ ਹੈ, ਸੈਂਟਰ ਸਰਕਾਰ ਹੈ, ਜੋ ਐਡਵਾਈਜ਼ਰੀ ਬੋਰਡ ਹੈ ਤੇ ਜੋ ਇੱਥੋਂ ਤੱਕ ਕਿ ਜੋ ਸੁਪਰੀਡੈਂਡੈਂਟ ਵੀ ਹੈ ਅਸਾਮ ਜੇਲ੍ਹ ਤੇ, ਉਹਨਾਂ ਜਵਾਬ ਤਲਬੀ ਕੀਤੀ ਹੈ ਤੇ ਭਾਈ Amritpal ਸਿੰਘ ਅਤੇ ਉਹਨਾਂ ਦੇ ਸਾਥੀਆਂ ਦੇ ਕੇਸਾਂ ਦੇ ਨਾਲ 18 ਸਤੰਬਰ ਨੂੰ ਰੱਖ ਦਿੱਤਾ ਹੈ। ਤੇ ਸਾਨੂੰ ਲੱਗਦਾ ਉਦੋਂ ਹੀ ਸਾਰਿਆਂ ਵਿੱਚ ਜਵਾਬ ਆਵੇਗਾ ਤੇ ਉਦੋਂ ਹੀ ਜਿਹੜੀ ਇਸ ਤੇ ਜਿਹੜੀ ਫਾਈਨਲ ਬਹਿਸ ਹੈ ਉਹ ਮੁਕੰਮਲ ਹੋਵੇਗੀ ਜੀ।
NSA extend ਕਿਉਂ ਕੀਤੀ ਗਈ ਹੈ? ਇਸ ਚੀਜ਼ ਦਾ ਜਵਾਬ ਤਲਬੀ ਕੀਤੀ ਹੈ ਜੀ?
ਹਾਂਜੀ, ਨਹੀਂ ਸਰ, ਇਸੇ ਦੇਖੋ ਬੜੇ ਨਾ ਇੱਕ ਪਾਰਟਿਕੂਲਰ ਸਰਕਮਸਟੈਂਸਸ ਨੇ, ਅਜੀਬ ਜੀ ਗੱਲ ਹੈ ਵੀ NSA extend ਤਾਂ ਹੋ ਨਹੀਂ ਸੀ ਸਕਦੀ ਇੱਕ ਸਾਲ ਤੋਂ ਬਾਅਦ, ਤਾਂ ਇਹਨਾਂ ਨੇ ਜੇਲ੍ਹ 'ਚ ਬੈਠੇ ਬੰਦਿਆਂ ਦੇ ਉੱਪਰ ਜੋ NSA ਲਾ ਦਿੱਤੀ ਹੈ, ਇੱਕ ਇੱਕ ਸਾਲ ਦੀ ਨਵੀਂ NSA ਲਾ ਦਿੱਤੀ ਹੈ। ਤਾਂ ਦੇਖੋ, ਕੋਈ ਕਿਸੇ ਨੇ ਕੋਈ ਰੋਡੇ ਪਿੰਡ ਕਿਸੇ ਨੇ ਕੁਝ ਕਹਿ ਦਿੱਤਾ, ਕਿਸੇ ਨੇ ਮੇਰੇ ਵਰਗੇ ਨੇ ਕੋਈ ਸੋਸ਼ਲ ਮੀਡੀਆ ਤੇ ਪੋਸਟ ਸ਼ੇਅਰ ਕਰ ਦਿੱਤੀ, ਤਾਂ ਮੈਂ ਕਹੂੰਗਾ ਇਹੋ ਜਿਹੇ ਬੇਹੁਦਾ ਗਰਾਊਂਡਸ ਬਣਾ ਕੇ ਜੋ ਨਵੀਂ NSA ਹੈ ਉਹ ਲਾਈ ਗਈ ਹੈ ਜੀ।
ਜਿਸ ਤਰੀਕੇ ਦੇ ਨਾਲ ਪਿਛਲੀ ਵਾਰ ਕਿਹਾ ਗਿਆ ਸੀਗਾ ਕਿ ਜੇਲ੍ਹ ਦੇ ਅੰਦਰੋਂ ਮੋਬਾਈਲ ਦਾ ਇਸਤੇਮਾਲ ਹੋ ਰਿਹਾ ਸੀਗਾ, ਉਸ ਦੇ ਕਾਰਨ ਹੀ NSA extend ਕੀਤੀ ਹੈ, ਸੰਪਰਕ 'ਚ ਸੀਗੇ ਇੱਧਰਲੇ ਬੰਦਿਆਂ ਦੇ।
ਨਹੀਂ ਦੇਖੋ, ਦੇਖਿਆ ਜਾਵੇ ਤਾਂ ਇਸ ਦਾ ਤਾਂ ਕਿਹੜਾ ਗਰਾਊਂਡ ਬਣਦਾ ਹੈ? ਅੱਜ ਹੀ ਦੇਖੋ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚੋਂ ਲੱਖਾਂ ਹਜ਼ਾਰਾਂ ਫੋਨ ਫੜੇ ਜਾਂਦੇ ਨੇ, ਤਾਂ ਦੇਖਿਆ ਜਾਵੇ ਉਹਨਾਂ ਕਿੰਨੇ ਕੁ ਬੰਦੇ ਤੇ NSA ਲੱਗੀ ਹੈ। ਇੱਥੋਂ ਵੱਧ ਕੇ ਵੀ ਇੱਕ ਬੜੇ ਵੱਡੇ ਗੈਂਗਸਟਰ ਨੇ ਇੰਟਰਵਿਊ ਕਰ ਦਿੱਤੀ ਬੜੇ ਇੱਕ ਨੈਸ਼ਨਲ ਮੀਡੀਆ ਤੇ, ਤੇ ਨਾ ਕਿਸੇ ਤੇ NSA ਲੱਗੀ, ਨਾ ਕੁਝ ਹੋਰ ਲੱਗੀ। ਤਾਂ ਇੱਥੇ ਤਾਂ ਦੇਖੋ ਕੋਈ ਇਹੋ ਜਿਹੀ ਚੀਜ਼ ਵੀ ਜਿਹੜਾ ਪਰਚਾ ਵੀ ਦਰਜ ਹੋਇਆ ਹੈ, ਮੈਂ ਉਹ ਪਰਚਾ ਵੀ ਦੇਖਿਆ ਜੋ ਪੁਲਿਸ ਸਟੇਸ਼ਨ ਡਿਬਰੂਗੜ੍ਹ ਦਾ, ਅਸਾਮ ਸਟੇਟ ਦਾ, 64 ਨੰਬਰ FIR, ਉਹ ਤਾਂ ਕਿਸੇ ਅਣਪਛਾਤੇ ਬੰਦੇ ਤੇ ਹੈ ਵੀ ਜਿਹੜਾ ਕੋਈ ਰਿਕਵਰੀ ਹੋਈ ਹੈ ਕਿਸੇ ਅਣਪਛਾਤੇ ਤੇ ਹੈ, ਕਿਸੇ ਬੰਦਿਆਂ ਤੇ ਉਹ ਮੋਬਾਈਲ ਫੋਨ ਪਾਇਆ ਨਹੀਂ। ਤਾਂ ਮੇਰੇ ਹਿਸਾਬ ਦੇ ਨਾਲ ਇਹ ਕੋਈ ਗਰਾਊਂਡ ਨਹੀਂ ਬਣਦਾ ਜੀ।